ਕਿੱਥੇ ਆ ਆਪਣੇ?
ਆਓ ਜੀ ਐਰੋਪਲੇਨ।
ਵਾਹ, ਆਪਾਂ ਤੇ ਦੇਖ।
ਰੀਤ ਦੇ ਮਾਸੀ ਜੀ ਆਏ ਨੇ ਬੰਬੇ ਤੋਂ, ਅਸੀਂ ਉਹਨਾਂ ਨੂੰ ਝੰਬਾਲ ਤੋਂ ਲੈਣ ਚੱਲੇ ਆਂ। ਰੀਤ, ਅਸੀਂ ਕਿੱਥੇ ਚੱਲੇ?
ਆਪਾਂ ਆਪਾਂ ਮਾਸੀ ਘਰ।
ਮਾਸੀ ਉਹਨਾਂ ਕੋਲ?
ਹਾਂਜੀ।
ਕਿਹਦੇ ਮਾਸੀ ਕੋਲ? ਹਾਂ, ਰੀਤ, ਅਸੀਂ ਕਿੱਥੇ ਚੱਲੇ?
ਆਪਾਂ ਮਾਸੀ ਕੋਲ ਲੈਣ।
ਮਾਸੀ ਨੂੰ ਲੈਣ?
ਹਾਂ।
ਕਿਹਦੀ ਮਾਸੀ?
ਲੈਣ ਚੱਲੇ ਆ।
ਮਾਸੀ ਨੂੰ ਲੈਣ ਚੱਲੇ?
ਹਾਂਜੀ।
ਕਿਹਦੀ ਮਾਸੀ?
ਸਾਹ ਨਾ ਲੈ ਜੇ ਲੱਖ ਕਰੋੜਾਂ ਦੇ।
ਸੀਰਤ ਮਾਸੀ ਨੂੰ ਲੈਣ। ਸੀਰਤ ਨੂੰ।
ਸੀਰਤ ਨੂੰ ਵੀ ਲੈਣ ਚੱਲੇ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਕਿੱਦਾਂ? ਸਭ ਠੀਕ ਠਾਕ? ਉਮੀਦ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ,
ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰਿਓ। ਜਾਣਾ ਨਾ ਤਿੰਨ ਤਿੰਨ।
ਰੀਤ ਪੁੱਤ ਜਿਹੜੇ ਆ ਉਹ ਗਏ ਨੇ ਸੌਂ। ਅਸੀਂ ਵੀ ਪਹੁੰਚਣ ਵਾਲੇ ਆ ਬਾਬਾ ਬੁੱਢਾ ਸਾਹਿਬ ਝੰਬਾਲ। ਪਹਿਲਾਂ ਅਸੀਂ ਟੇਕਾਂਗੇ ਗੁਰਦੁਆਰਾ ਸਾਹਿਬ ਮੱਥਾ ਤੇ ਫੇਰ ਬਾਅਦ ਵਿੱਚ ਉੱਥੋਂ ਲਵਾਂਗੇ ਰੀਤ ਦੀ ਮਾਸੀ ਹੁਣਾਂ ਨੂੰ, ਨਾਲ ਸੀਰਤ ਨੂੰ। ਪਾਰਕ ਵਿੱਚ।
ਯਾਰ ਰੀਤ।
ਕਿੱਥੇ ਆਈ ਜਾਂਦੇ ਇਹਨਾਂ ਦੇ?
ਰੋਕ ਰੀਤ।
ਮੇਰੇ ਚੱਲ।
ਇਹ ਆ ਜੀ ਖਾਲਸਾ ਕਾਲਜ ਅੰਮ੍ਰਿਤਸਰ।
ਪੁਰਾਣੀਆਂ ਯਾਦਾਂ ਵੇਖੀਆਂ ਇੱਥੇ।
ਇੱਥੇ ਸਰਦਾਰ ਜੀ ਉਹਨਾਂ ਨੇ ਪੜ੍ਹਾਈ ਕੀਤੀ ਆ। ਕਿੰਨਾ ਘੈਂਟ ਬਣਿਆ ਨਾ।
ਮਹਾਰਾਜਾ ਰਣਜੀਤ ਸਿੰਘ ਦਾ ਹੈ।
ਰੀਤ ਲੈ ਆਏ ਹੋ ਮਾਸੀ ਆਪਣੇ ਨੂੰ? ਰੀਤ, ਹਾਂਜੀ। ਤੇ ਸੀਰਤ ਕਿੱਥੇ ਆ? ਸੀਰਤ ਸੌਂ ਗਏ ਆ?
ਅਸੀਂ ਪਹੁੰਚ ਚੁੱਕੇ ਹਾਂ ਵਿਸ਼ਾਲ ਮੇਗਾ ਮਾਰਟ ਅੰਮ੍ਰਿਤਸਰ।
ਚਲੋ ਫਿਰ ਆ ਦਾ
ਪਹਿਲੋਂ ਇੱਥੋਂ ਲੱਗੇ ਆ ਗੋਲ ਗੱਪੇ ਖਾਣ ਸਾਰੇ ਜਾਣੇ। ਗੋਲ ਗੱਪੇ ਖਾਣ ਤੋਂ ਬਾਅਦ 'ਚ ਅਸੀਂ ਪਹੁੰਚ ਗਏ ਵਿਸ਼ਾਲ ਮੈਗਾ ਮਾਰਟ ਦੇ ਅੰਦਰ।
ਹਾਂ, ਅੱਛਾ।
ਹੁਣ ਅਸੀਂ ਕਰਾਂਗੇ ਸ਼ੋਪਿੰਗ। ਇੱਥੇ ਕੀਤੀ ਥੋੜ੍ਹੀ ਬਹੁਤੀ ਗਰੋਸਰੀ ਸ਼ੋਪਿੰਗ ਤੇ ਸੀਰਤ ਨੇ ਲਏ ਕ੍ਰੌਕਸ।
ਹਾਏ ਹੈ।
ਉਸ ਤੋਂ ਬਾਅਦ 'ਚ ਅਸੀਂ ਵਾਪਸ ਚੱਲ ਪਏ ਘਰ ਲਈ। ਰਸਤੇ 'ਚ ਹੋਣ ਲੱਗ ਗਈ ਬਾਰਿਸ਼।
ਹਾਏ,
ਕਾਫੀ ਟਾਈਮ ਰਾਤ ਦਾ ਹੋ ਗਿਆ ਸੀ।
ਮੈਚਿੰਗ ਹੋ ਗਿਆ ਜੀ।
ਪਹੁੰਚ ਚੁੱਕੇ ਹਾਂ ਜੀ ਅਸੀਂ ਘਰ।
ਹਾਂ, ਲੈ ਗਈ, ਲੈ ਗਈ ਜੀ ਤੁਹਾਡਾ ਸੂਟ ਨਾਲ ਹੀ ਲੱਗੀ। ਹਾਂ, ਲੈ ਗਈ ਤੁਹਾਡਾ ਸੂਟ ਨਾਲ ਹੀ ਮੈਚ। ਚਲ ਖੇਡੋ। ਰੀਤ, ਸੀਰਤ ਕਿੱਥੇ ਆਏ ਤੁਸੀਂ? ਸੀਰਤ ਕਿੱਥੇ ਆਏ ਹੋ? ਸੀਰਤ।
ਘਰ ਪਹੁੰਚ ਕੇ ਸਾਰਿਆਂ ਨੇ ਪੀਤੀ ਕੋਲਡ ਡਰਿੰਕ। ਉਸ ਤੋਂ ਬਾਅਦ ਸਾਰਿਆਂ ਨੇ ਖਾਧੀ ਰੋਟੀ।
ਚਲੋ।
ਤੇ ਨੈਕਸਟ ਮਾਰਨਿੰਗ ਚੱਲੇ ਨੇ ਰੀਤ ਹੁਣੀ ਸਕੂਲ।
ਠੀਕ ਆ।
ਰੀਤ ਹੋਣ ਡੇ ਰੈਡੀ।
ਚਲੋ ਜੀ, ਚਲੋ ਜੀ, ਚਲ ਕੀ ਆ, ਚਲੋ ਜੀ।
ਰੀਤ ਤੇ ਚਲੇ ਗਏ ਨੇ ਸਕੂਲ। ਹੁਣ ਦੇ ਦਿੰਦੇ ਹਾਂ ਰੀਤ ਦੀ ਮਾਸੀ ਨੂੰ ਚਾਹ। ਸੀਰਤ ਨੇ ਪੀ ਲਿਆ ਫੀਡਰ ਨਾਲ ਦੁੱਧ। ਇਹਦੇ ਦੱਸ ਮੈਂ ਪਹਿਲਾਂ ਵੀ ਲਾਇਆ ਸਿਰ ਤੇ, ਇਹ ਕੀ ਲਾਇਆ?
ਇਹ ਮੈਂ ਮੈਂ ਮੈਂਨੇ ਬਣਾਇਆ।
ਮੈਮ ਨੇ ਬਣਾਇਆ ਜੀ?
ਹਾਂਜੀ।
ਲਿਆ ਤੁਹਾਡੇ ਲਈ। ਓ ਸੀਰਤ।
ਸਾਰਿਆਂ ਨੇ ਰੋਟੀ ਖਾ ਲਈ ਹੈ। ਦਹੀਂ, ਆਲੂ ਗੋਭੀ ਦੀ ਸਬਜ਼ੀ, ਨਾਲ ਦਾਲ ਹੀ ਮਸਰਾਂ ਦੀ, ਬਟ ਮੈਂ ਦਾਲ ਨਹੀਂ ਲੈਣੀ। ਹੁਣ ਅਸੀਂ ਵੀ ਖਾ ਲੈਂਦੇ ਰੋਟੀ। ਇੱਧਰ ਬਣ ਗਈ ਹੈ ਜੀ ਚਾਹ। ਚਾਹ ਨਾਲ ਖਾਂਦੇ ਮਠਿਆਈ। ਚਾਹ ਨਾਲ ਖਾਣਾ ਜੀ ਸਵੀਟ, ਬੀਕਾਨੇਰ ਦੀ ਸਪੈਸ਼ਲ ਸਵੀਟ।
Mix sweet. ਆ ਜਾਓ ਜੀ ਸਾਡੇ ਨਾਲ, ਤੁਸੀਂ ਪੀ ਲਓ ਚਾਹ, ਨਾਲੇ ਖਾ ਲਓ ਮਠਿਆਈ।
ਸੀਰਤ ਲੈ ਆਓ, ਸੀਰਤ ਬੈਲੂਨ ਲੈ, ਬੈਲੂਨ ਲੈ ਕੇ ਆਓ।
ਤੇਰਾ ਕੀ ਹੋਇਆ? ਹਾਂ, ਦੀਦੀ ਅੰਦਰ ਗਈ। ਕੀ ਕਹਿਣਾ ਦੀਦੀ ਨੂੰ?
ਆਓ ਲੈ ਆਓ, ਸ਼ਾਬਾਸ਼, ਲੈ ਆਓ, ਡਰਨਾ ਨਹੀਂ।
ਪਕੜ ਪਕੜ ਉਸਕੋ। ਹਾਂ,
ਰੀਤ ਆਪਣੇ ਪਾਪਾ ਨੂੰ ਬੁਲਾਉਣ ਗਈ, ਉਹ ਬੈਲੂਨ ਉਹ ਗਾਰਡਨ ਚ ਕੱਢ ਕੇ ਦਓ।
ਆ ਜਾ ਆ ਜਾ।
ਰੀਤ ਪਾਪਾ ਘਾਹ ਵੇਖ ਕੇ ਨਹੀਂ ਗਾਰਡਨ ਚ ਵੜਦੀ।
ਉਹਨੂੰ ਮਿੱਟੀ ਲੱਭ ਗਈ, ਉਹਨੇ ਨਿਕਲਣਾ ਨਹੀਂ ਬਾਹਰ।
ਕੋਈ ਨਾ, ਫਿਰ ਲੈਣ ਸੋਟਾ ਹੀ ਮਿੱਟੀ ਦੇ ਹੱਥ ਪੀਸ ਚੁੱਕ ਕੇ।
ਜਾ ਦੀਦੀ ਨੂੰ ਆਵਾਜ਼ ਮਾਰੋ। ਸੀਰਤ, ਸੀਰਤ, ਤੇਰਾ ਨਾਮ ਕੀ ਹੈ? ਹੈਂ? ਸੀਰਤ, ਇੱਧਰ ਆ, ਤੇਰਾ ਨਾਮ ਕੀ ਹੈ? ਤੇ ਦਾਦੀ ਤੇ ਮੰਮਾ ਮੇਰਾ ਨਹੀਂ ਬਣਾ
ਸੀਰਤ।
ਆਈਨੇ ਖਾਣ।
ਇੱਧਰ ਸਾਡੇ ਲੱਗੇ ਡਿਨਰ ਕਰਨ, ਰਾਈਸ, ਦਾਲ, ਆਲੂ ਗੋਭੀ ਸਬਜ਼ੀ, ਸਲਾਦ। ਇਹ ਰੀਤ ਦੇ ਲਿਆਂਦੇ ਸੀ ਵਿਸ਼ਾਲ ਮੈਗਾ ਮਾਰਟ ਤੋਂ ਟੀ-ਸ਼ਰਟ, ਸ਼ੋਰਟਸ। ਬੱਚਿਆਂ ਦੇ ਹਲਕੇ ਫੁਲਕੇ ਜਿਹੜੇ ਕਲੋਥ ਹੁੰਦੇ, ਵਧੀਆ ਰਹਿੰਦੇ ਆ ਗਰਮੀ ਵਿੱਚ। ਤੇ ਨੈਕਸਟ ਡੇ ਰੀਤ ਜਿਹੜੇ ਮਾਰਨਿੰਗ ਵਿੱਚ ਰੈਡੀ ਹੋਣ ਡੇ, ਸਕੂਲ ਜਾਣ ਲਈ ਬ੍ਰੇਕਫਾਸਟ ਕਰਨ ਡੇ ਆ।
ਰੀਤ ਜਲਦੀ ਕਰੋ, ਰੀਤ ਜਲਦੀ ਕਰੋ, ਸਿਰ ਵਾਹੀਏ।
ਰੈਡੀ ਫਰੈਸ਼ ਹੋ ਚੁੱਕੇ ਆ, ਸਿਰ ਵਾਹੁਣਾ। ਅੱਜ ਉਹਨਾਂ ਨੇ ਵਿਦਆਊਟ ਯੂਨੀਫਾਰਮ ਜਾਣਾ ਕਿਉਂਕਿ ਰੀਤ ਦਾ ਸਕੂਲ ਅਸੀਂ ਚੇਂਜ ਕਰਤਾ।
ਰੀਤ ਫਰੈਸ਼ ਹੋ ਕੇ ਕਾਂਡੇ ਬ੍ਰੇਕਫਾਸਟ।
ਪਹਿਲਾਂ ਰੀਤ ਜਾਂਦੇ ਸੀ ਬਚਪਨ ਪਲੇ ਸਕੂਲ ਅਜਨਾਲਾ, ਤੇ ਹੁਣ ਰੀਤ ਜਿਹੜੇ ਆ ਯੂਰੋ ਕਿਡ ਇਹਨਾਂ ਦੀ ਐਡਮਿਸ਼ਨ ਕਰਵਾਤੀ ਹੈ।
ਕਿੱਥੇ ਚੱਲੇ ਹੋ? ਸਕੂਲ ਚੱਲੇ?
ਇਹਨਾਂ ਨੂੰ ਯੂਨੀਫਾਰਮ ਮਿਲਣੀ ਹੈ ਅਜੇ, ਬੈਗ।
ਰੀਤ ਬਾਏ, ਰੀਤ ਬਾਏ, ਰੀਤ ਬਾਏ।
ਗਰਮੀ ਹੋ ਗਈ ਆ, ਗਰਮੀ ਇੱਕਦਮ ਬਹੁਤ ਜ਼ਿਆਦਾ ਹੋ ਗਈ ਆ। ਰਾਤੀ ਪਲਾਂਟਸ ਨੂੰ ਪਾਣੀ ਜਿਹੜਾ ਸੀ ਪਾਇਆ ਸੀ, ਕਿਉਂਕਿ ਦਿਨੇ ਲਾਈਟ ਜਲਦੀ ਬੰਦ ਹੋ ਜਾਂਦੀ ਹੈ ਕਣਕਾਂ ਦੀ ਵਾਢੀ ਕਰਕੇ।
ਇੱਧਰ ਪੰਛੀਆਂ ਨੂੰ ਰੱਖ ਦਿੱਤੀ ਰੋਟੀ ਪਾਣੀ। ਨਵਾਂ ਫਲਾਵਰ ਜਿਹੜਾ ਉਹ ਖਿਲਣ ਵਾਲਾ। ਜਿਹੜੇ ਟਾਈਮ ਨਾਲ ਹੀ ਵਾਸ਼ ਕਰਕੇ ਸੁੱਕਣੇ ਪਾ ਦਿੱਤੇ। ਲਾਈਟ ਜਿਹੜੀ ਉਹ ਅੱਠ ਵਜੇ ਦੀ ਮਾਰਨਿੰਗ ਟਾਈਮ the of ਹੋ ਗਈ ਆ। ਚਲੋ ਜੀ, ਹੁਣ ਪੀ ਲੈਂਦੇ ਹਾਂ ਚਾਹ। ਕੌਣ ਲੈ ਕੇ ਆਇਆ?
ਤੇ ਤੇਰਾ ਬੇੜਾ ਤੇਰਾ, ਤੂੰ ਨਾਲ ਆਉ ਤੇ ਰਿਹਾ ਕਰ ਮੇਰਾ।
ਇੱਧਰ ਬਣਨ ਡੇ ਆ ਜੀ ਗੋਭੀ ਵਾਲੇ ਪਰੌਂਠੇ, ਦੇਸੀ ਘੀ ਲਾ ਲਾ ਕੇ। ਬਾਕੀ ਸਾਰੇ ਜਾਣੇ ਜਿਹੜੇ ਆ ਉਹ ਖਾਣ ਡੇ ਆ, ਮੈਂ ਗਰਮ ਗਰਮ ਬਣਾਉਣ ਡਈ ਆ। ਸੀਰਤ, ਇੱਧਰ ਬਣਨ ਡਈ ਹੈ ਜੀ ਮਟਰ ਪਨੀਰ ਆਲੂ ਦੀ ਸਬਜ਼ੀ।